15-20 ਜਾਣੇ ਤਿਲਕ ਲਾ ਕੇ ਉੱਥੇ ਡੈਮ ਤੇ ਬੈਠੇ ਕਹਿ ਰਹੇ ਆ ਕਿ ਸਾਰੇ ਫਲੱਡ ਗੇਟ ਇੱਕੋ ਵਾਰੀ ਚੱਕ ਦਿੰਨੇ ਆ ਤੇ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ, ਤੇ ਹੱਸ ਰਹੇ ਆ ਉੱਚੀ ਉੱਚੀ। ਪਹਿਲੀ ਤਾਂ ਗੱਲ ਇਹ ਅਕਿਰਤ ਘਣਾ ਵਾਲਾ ਕੰਮ ਆ ਜਿਹੜਾ ਪਿੱਠ ਤੇ ਵਾਰ ਕਰਨਾ ਪੰਜਾਬ ਦੇ ਤੁਸੀਂ ਕੀਤਾ। ਦੂਸਰਾ ਨੰਬਰ ਮੈਂ ਤੁਹਾਨੂੰ ਦੱਸ ਦੇਣੀ ਚਾਹੁੰਦੀ, ਜੋ ਤਿਲਕ ਲਾ ਕੇ ਅੱਜ ਤੁਸੀਂ ਹੱਸ ਰਹੇ ਹੋ ਨਾ, ਇਹ ਸਿੱਖ ਕੌਮ ਦੀ ਦੇਣ ਆ। ਨੌਵੇਂ ਪਾਤਸ਼ਾਹ ਜੀ ਆਪਣੀ ਕੁਰਬਾਨੀ ਨਾ ਕਰਦੇ ਤੇ ਅੱਜ ਤੁਹਾਡੇ ਜਨਊ ਤੇ ਤਿਲਕ ਨਾ ਹੁੰਦਾ, ਤੁਸੀਂ ਅੱਲਾ ਅੱਲਾ ਖੁਦਾ ਖੁਦਾ ਕਰਦੇ ਹੁੰਦੇ ਰਾਮ ਦੀ ਜਗ੍ਹਾ। ਦੂਸਰਾ ਨੰਬਰ, ਜੇ ਭਾਰਤ ਦੀ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹੋ ਨਾ, 98% ਕੁਰਬਾਨੀਆਂ ਇਸ ਪੰਜਾਬ ਦੀਆਂ, ਇਸ ਬਾਂਸ ਦੀਆਂ ਨੇ ਤੁਹਾਡੇ ਪਿੱਛੇ। ਸੋਨਾ, ਪੈਸਾ ਭਾਰਤ ਨੂੰ ਜਦੋਂ ਕਿਤੇ ਲੋੜ ਪਈ ਆ, ਸਭ ਤੋਂ ਵੱਧ ਪੰਜਾਬ ਨੇ ਦਿੱਤਾ। ਪੰਜਾਬ ਦੀ ਧਰਤੀ ਦਾ ਅੰਨ ਉਗਦਾ ਤੇ ਤੁਹਾਡੇ ਮੂੰਹ ਵਿੱਚ ਪੈਂਦਾ। ਮਰ ਜਾਣਾ ਚਾਹੀਦਾ ਤੁਹਾਨੂੰ ਉੱਥੇ ਫਲੱਡ ਗੇਟਾਂ ਦੇ ਵਿੱਚ ਨੱਕ ਡੁਬੋ ਕੇ। ਸ਼ਰਮ ਆਉਣੀ ਚਾਹੀਦੀ ਆ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ। ਤੁਹਾਨੂੰ ਅਸੀਂ ਕੀ ਕਹਿਣਾ, ਜੇ ਅਸੀਂ ਆਪਦੇ ਗੁਰੂ ਦੇ ਸਿਧਾਂਤ ਨੂੰ ਸਿੱਖਿਆ ਹੁੰਦਾ, ਪੱਲੇ ਨਾਲ ਬੰਨ੍ਹ ਕੇ ਰੱਖਿਆ ਹੁੰਦਾ, ਤੁਹਾਡੀ ਕੀ ਹਸਤੀ ਸੀ ਅੱਜ ਤੁਸੀਂ ਫਲੱਡ ਗੇਟ ਖੋਲ੍ਹ ਦਿੰਦੇ। ਜੇ ਪੰਜਾਬ ਦਾ ਰਾਜ ਭਾਗ ਸਾਂਭਣ ਵਾਲੇ, ਵਾਂਗਡੋਰਾਂ ਸਾਂਭਣ ਵਾਲੇ ਤੁਹਾਡੇ ਨਾਲ ਨਾ ਮਿਲੇ ਹੁੰਦੇ, ਉਹ ਪੰਜਾਬ ਦੇ ਵਫਾਦਾਰ ਹੁੰਦੇ, ਤਾਂ ਅੱਜ ਪੰਜਾਬ ਦਾ ਇਹ ਹਸ਼ਰ ਨਹੀਂ ਸੀ ਹੋਣਾ। ਮਹਾਰਾਜ ਸਾਹਿਬ ਨੇ ਸਾਨੂੰ ਗੁਰਬਾਣੀ ਪੜ੍ਹਨ ਦੇ ਨਾਲ ਨਾਲ, ਸਿਮਰਨ ਕਰਨ ਦੇ ਨਾਲ ਨਾਲ ਸ਼ਸਤਰਧਾਰੀ ਹੋ ਕੇ ਰਹਿਣ ਨੂੰ ਕਿਹਾ ਸੀ। ਮਹਾਰਾਜ ਸਾਹਿਬ ਨੇ ਕਿਹਾ ਸੀ, "ਕੋ ਕਿਸੀ ਕੋ ਰਾਜ ਨਾ ਦੇਹ, ਜੋ ਲੇਹ ਨਿਜ ਬਲ ਸੇ ਲੇਹ।" ਅਸੀਂ ਡੰਡੇ ਵੀ ਛੱਡਤੇ ਸੀ ਮਹਾਰਾਜ ਸਾਹਿਬ ਦੇ ਸ਼ਸਤਰਾਂ ਨਾਲ ਧਾਰੀ, ਤਾਂ ਅਸੀਂ ਕੀ ਹੋਣਾ ਸੀਗਾ। ਅਸੀਂ ਅੰਮ੍ਰਿਤ ਛਕਦੇ ਹਾਂ ਘਰਾਂ ਦੇ ਵਿੱਚ, ਲੋਕੀ ਨਸ਼ੇ ਪੱਤਿਆਂ ਤੋਂ ਦੂਰ ਹੋਣ ਲਈ। ਅਸੀਂ ਇਹ ਸਮਝਿਆ ਹੀ ਨਹੀਂ ਕਿ ਮਹਾਰਾਜ ਸਾਹਿਬ ਨੇ ਸਾਨੂੰ ਸਿਧਾਂਤ ਕੀ ਦਿੱਤਾ ਸੀ, ਚੜ੍ਹ ਕੇ ਆਏ ਨੂੰ ਤੇਗ ਤੇ ਦਰ ਤੇ ਆਏ ਨੂੰ ਦੇਗ। ਅਸੀਂ ਦੇਗ ਦੇਣੀ ਤਾਂ ਸਿੱਖ ਲਈ, ਅਸੀਂ ਲੰਗਰ ਲਾਉਣੇ ਸਿੱਖ ਲਏ, ਪਰ ਅਸੀਂ ਤੇਗ ਵਾਹੁਣੀ ਭੁੱਲ ਗਏ। ਇਹ ਸੱਚ ਆ। ਅੱਜ ਨਚਾਰ ਗਾਉਣ ਵਾਲੇ, ਨਸ਼ੇ ਪੱਤਿਆਂ ਵਾਲੇ, ਸਾਡੇ ਪਿੰਡ ਦੀਆਂ ਜੂਹਾਂ 'ਚ ਸ਼ਰਾਬਾਂ ਦੇ ਠੇਕੇ, ਸਾਡੇ ਨਾਈਆਂ ਦੀਆਂ ਦੁਕਾਨਾਂ, ਅਸੀਂ ਗੁਰੂ ਦਾ ਸਿਧਾਂਤ ਸਭ ਕੁਝ ਛੱਡਤਾ ਸੀ, ਤਾਂ ਅਸੀਂ ਅੱਜ ਜੁੱਤੀਆਂ ਖਾ ਰਹੇ ਹਾਂ। ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਕਿਹਾ ਸੀ, ਤਿਆਰ ਬਰ ਤਿਆਰ ਹੋ ਜਾਓ, ਆਉਣ ਵਾਲਾ ਸਮਾਂ ਸੁਖਾਵਾ ਨਹੀਂਗਾ। ਪਰ ਅੱਜ ਵੀ ਮੈਂ ਨਹੀਂ ਆ, ਆਹ ਕੰਮ ਤਾਂ ਸਾਡੇ ਨਾਲ ਹੋ ਗਿਆ। 2027 ਤੱਕ ਪੰਜਾਬ ਵਾਲਿਓ, ਘਰਾਂ ਦੇ ਵਿੱਚ ਜਿੰਨੇ ਵੀ ਹੋ ਸਕਦੇ ਆ ਸ਼ਸਤਰ ਰੱਖੋ, ਸਮਾਂ ਬਹੁਤ ਭਿਆਨਕ ਆਉਣਾ, ਇਹ ਸੱਚ ਆ। ਅਸੀਂ ਕਿਸੇ ਦੀ ਕਹੀ ਗੱਲ ਨੂੰ ਨਹੀਂ ਮੰਨਦੇ, ਪਰ ਤੁਸੀਂ ਆਪ ਹੀ ਵੇਖ ਲਓ ਅੱਜ ਸਾਡੇ ਨਾਲ ਹੋ ਕੀ ਰਿਹਾ। ਜੇ ਅਸੀਂ ਕਿਤੇ ਮਹਾਰਾਜ ਸਾਹਿਬ ਦੇ ਹੁਕਮ ਦੇ ਹਦੂਦ ਦੇ ਵਿੱਚ ਰਹਿੰਦੇ ਨਾ, ਤੁਹਾਡੀ ਕੀ ਹਸਤੀ ਸੀ, ਤੁਸੀਂ ਫਲੱਡ ਗੇਟਾਂ ਤੇ ਬਹਿ ਕੇ ਸਾਡਾ ਅੱਜ ਮਜ਼ਾਕ ਉਡਾ ਜਾਂਦੇ ਤੇ ਇਹ ਗੱਲਾਂ ਕਰਦੇ। ਅਸੀਂ ਆਪਦੇ ਪਿਓ ਦੀ ਆਖੀ ਮੰਨੀ ਨਹੀਂ। ਜਦੋਂ ਪਿਓ ਕਹਿੰਦਾ ਨਾ, "ਪੁੱਤ ਇੱਧਰ ਨੂੰ ਨਾ ਜਾ, ਨਾ ਜਾ," ਪਰ ਪੁੱਤ ਨੂੰ ਐ ਹੁੰਦਾ ਮੇਰਾ ਪਿਓ ਕਿਉਂ ਕਹਿੰਦਾ? ਤੇ ਪਰ ਜਦੋਂ ਸਮਾਂ ਬਣਦਾ ਉਦੋਂ ਪਤਾ ਲੱਗਦਾ ਵੀ ਉਹ ਮੈਨੂੰ ਕਿਉਂ ਰੋਕਦਾ ਸੀ। ਜੇ ਅਸੀਂ ਦਸ਼ਮੇਸ਼ ਪਿਤਾ ਦੇ ਆਖੇ ਕੌਮ ਸਾਰੀ ਲੱਗੀ ਹੁੰਦੀ, ਅੱਜ ਸਾਰਾ ਬਾਣੇ ਤੇ ਬਾਣੀ ਦਾ ਧਾਰਨੀ ਹੁੰਦਾ ਨਾ ਪੰਜਾਬ, ਅੱਜ ਸਾਡੇ ਪੰਜਾਬ ਦਾ ਹਸ਼ਰ ਨਹੀਂ ਸੀ ਹੋਣਾ ਤੇ ਨਾ ਤੁਹਾਡੇ ਵਰਗੇ ਬਾਂਦਰਾਂ ਨੇ ਬਹਿ ਕੇ ਇਹ ਗੱਲਾਂ ਕਰਨੀਆਂ ਸੀ। ਬਾਂਸ ਵੀ ਰਹੂਗਾ ਤੇ ਬੰਸਰੀ ਵੀ ਵੱਜੂਗੀ, ਤੁਹਾਡੀ ਹਿੱਕ ਦੇ ਉੱਤੇ ਵੱਜੂਗੀ, ਯਾਦ ਰੱਖਿਓ।